ਸਾਹਮਣੇ ਹਾਂਜੀ ਹਾਂਜੀ ਸਤਿ ਸ੍ਰੀ ਅਕਾਲ ਜੀ ਸਾਰਿਆਂ ਨੂੰ ਤੁਹਾਡੇ ਆਪਣੇ ਪੇਜ ਤੇ ਟੀਮਾਂ ਜੀ ਆਪਣੇ ਕੋਲੇ ਇੱਕ ਹੋਰ ਤੱਕ ਹਾਂਜੀ ਪਹਿਲੇ ਰਾਊਂਡ ਦੀਆਂ ਟਾਈਆਂ ਕੱਢਣ ਲੱਗੀਆਂ ਵੀਰੇ ਪਿੰਡ ਬਲੀਵਰ ਕਲਾਂ ਲੁਧਿਆਣਾ ਦੇ ਵਿੱਚ ਮੀਡੀਅਮ ਆਲੂ ਪੋਂਦਾ ਟੂਰਨਾਮੈਂਟ ਆ ਵੀਰੇ ਦਾਦਾ ਦਾਦਾ ਦਿਖਾਈ ਚੱਲ ਬਲੀਵਰ ਦੀ ਲਿਖਾ ਦਈਓ ਦਾਦਾ ਬਲੀਵਰ ਇੱਕ ਲਿਖੀ ਆ ਠੱਠੀ ਭਾਈ 20 ਠੱਠੀ 20 ਦੀ ਜਿੰਮ ਦਾ ਮੈਚ ਹੈ ਜੀ ਚੱਕ ਪੁੱਤ ਦੋ ਹੋਰ ਠੱਠੀ 20 ਤੇ ਦਾਦਾ ਆ ਫੇਰਾ ਇੱਕ ਆਪ ਦੇ ਵੀਰੇ ਸ਼ਾਹ ਬੁਰਜ ਹਰੀਕਾ ਬੁਰਜ ਹਰੀਕਾ ਫਰੋਸ਼ਾ ਵਰਸ ਦੇ ਫਰੋਸ਼ਾ ਜੀ ਫਰੋਸ਼ਾ ਸੀ ਆ ਕੀ ਆ ਕੱਲੀ ਕੱਲੀ ਫਰੋਸ਼ਾ ਜੀ ਕੱਲੀ ਫਰੋਸ਼ਾ ਲਿਖਾ ਕੇ ਗਏ ਨਹੀਂ ਨਹੀਂ ਕੱਲੀ ਇਹ ਉਹ ਕੁਝ ਨਹੀਂ ਲਿਖਣਾ ਕੱਲਾ ਹੀ ਲੈ ਲੈ ਬੁਰਜ ਹਰੀਕਾ ਹਾਂ ਜੀ ਹਾਂ ਜੀ ਹਾਂ ਜੀ ਅੱਗੇ ਗੰਡੂਆ ਗੰਡੂਆ ਉੱਪਰ ਕਲਾ ਬਲੀਪੁਰ ਕਲਾ ਗੰਡੂਆ ਵਰਸ ਦੇ ਬਲੀਪੁਰ ਕਲਾ ਹਾਂ ਜੀਆਂ ਦੀ ਵੀਰੇ ਸਾਰੇ ਆਪਦੀਆਂ 1 ਮਿੰਟ 1 ਮਿੰਟ ਰੁਕ ਜਾ ਇਹ ਮੈਚ ਵਾਂਗੇ ਆ ਚਾਰ ਮੈਚ ਕੱਢ ਲ ਹੁਣ ਚੱਕ ਬੈਕ ਮੈਂ ਰੋ ਰੋ ਪਰ ਦਾ ਮੈਚ ਨਿਕਲੇ ਪੁੱਛੋ ਕਿਨੇ ਖੜਨਾ ਬਈ ਰਹਿ ਗਏ ਮੁੰਡੇ ਪੁੱਛੋ ਕਿਹੜੇ ਰਹਿ ਗਏ ਬਲੀਪੋਰਾ ਉਹ ਚਲੋ ਜਲਦੀ ਕਰੋ ਸਿਵਿੰਗਾ ਰਹਿ ਗਿਆ ਛੱਡ ਜਾ ਸਿਵਿੰਗਾ ਕਰਨਡੀ ਇਹ ਗਰੰਟੀ ਗਰੰਟੀ ਵਰਸ ਹੈਲੋ ਸਿਵਿੰਗਾ ਦਾ ਮੈਚ ਹੈ ਜੀ ਚੱਕਰ ਚੱਕਰ ਚੱਕੋ ਲੈ ਵੀ ਟੀਮਾਂ ਦੇ ਖਿਡਾਰੀਆਂ ਨੂੰ ਜਿਹੜੀ ਟੀਮ ਦਾ ਜਿੱਥੇ ਮੈਚ ਖੁੱਲਿਆ ਗਿਆ ਦੂਜੀ ਟੀਮਾਂ ਦੇ ਖਿਡਾਰੀ ਆਓ ਜੀ ਦੋ ਨੰਬਰ ਦਾ ਬਾਈ ਦੋਨੇ ਟੀਮਾਂ ਦੇ ਕਾਲੀ ਨੇ ਚੱਕ ਕਰ ਦੇ ਦੀ ਚੱਕ ਕਲਾਂ ਬਸ ਅਸੀਂ ਆ ਵੀ ਬਸ ਗਿਆ ਬਾਈ ਬੀ ਵਾਲਾ ਮੈਚ ਚੱਕ ਕਰਦਾ ਬਾਈ ਮੈਚ ਜੀਪਰ ਇਹਦੇ ਚ ਠੀਕ ਹੈ ਜੀ ਇਹ ਮੈਚ ਆਪਾਂ ਬਸੀਆਂ ਵੇਟ 20 ਵਰਸਸ ਚੱਕ ਕਲਾਂ ਜੀ ਸਾਡਾ ਅੱਜ ਤੇ ਚੰਗਾ ਹੀ ਤ੍ਰਿਮੀ ਬੋਲ ਦੇ ਖਿਡਾਰੀ ਗਰੋਹ ਸੇ ਸੇ ਅਜੇ ਦੇ ਯਾਰੇ ਪਰਦੇਸ ਤੋਂ ਬਾਅਦ ਕੋਈ ਨਜ਼ਰ ਨਹੀਂ ਆ ਰਹੀ ਵੀ ਕਿਹੜੀ ਟੀਮ ਨਹੀਂ ਆਉਦੀ ਤੇ ਟੀਮ ਕਟਿਆਂ ਵਾਲੀ ਬਈ ਇਹ ਗਾਣਾ